ਨਵਾਬ ਸੈਫ ਖਾਨ, ਜਿਸ ਕੋਲ ਗੁਰੂ ਤੇਗ ਬਹਾਦਰ ਜੀ 9 ਦਿਨ ਰੁਕੇ। ਗੁਰੂ ਜੀ ਜਦੋਂ ਅਨੰਦਪੁਰ ਤੋਂ ਦਿੱਲੀ ਵੱਲ ਨੂੰ ਚੱਲਣ ਲੱਗੇ ਤਾਂ ਪਿੰਡਾਂ ਵਿੱਚ ਸਿੱਖੀ ਦਾ ਨਾਮ ਦਾਨ ਦਿੰਦੇ ਹੋਏ ਸੈਫਾਬਾਦ ਪੁੱਜੇ। ਇਸ ਸਥਾਨ ਨੂੰ ਅੱਜ ਕੱਲ੍ਹ ਬਹਾਦਰਗੜ੍ਹ ਦਾ ਕਿਲ੍ਹਾ ਕਿਹਾ ਜਾਂਦਾ ਹੈ। ਇਹ ਸਥਾਨ ਪਟਿਆਲੇ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਸੜਕ ਤੇ ਸਥਿਤ ਹੈ ਅਤੇ ਪਟਿਆਲੇ ਤੋਂ 8 ਕਿਲੋਮੀਟਰ ਦੇ ਫਾਸਲੇ ਤੇ ਹੈ। ਇਸ ਨਗਰ ਨੂੰ ਸੈਫਾਬਾਦ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਸ ਨੂੰ ਵਸਾਉਣ ਵਾਲਾ ਨਵਾਬ ਸੈਫ ਖਾਂ ਸੀ। ਨਵਾਬ ਸੈਫ ਖਾਂ ਬਹਾਦਰ ਸ਼ਾਹ ਦਾ ਸਾਢੂ ਤਰਬੀਅਤ ਖਾਂ ਬਖਸ਼ੀ ਜਾਂ ਜਹਾਨੀ ਦਾ ਪੁੱਤਰ ਅਤੇ ਫਿਦਾਈ ਖਾਂ ਦਾ ਭਰਾ ਸੀ। ਨਵਾਬ ਸੈਫ ਖਾਂ ਨੇ ਮੁਗਲ ਸਰਕਾਰ ਦੇ ਕਈ ਮਹੱਤਵਪੂਰਨ ਅਹੁਦਿਆਂ ਤੇ ਕੰਮ ਕੀਤਾ। ਉਹ ਆਗਰਾ ਅਤੇ ਕਸ਼ਮੀਰ ਦੇ ਸੂਬੇਦਾਰ ਰਹਿ ਚੁੱਕਿਆ ਸੀ, ਪਰ ਕੁਝ ਸਮੇਂ ਬਾਅਦ ਉਸਨੇ ਫਕੀਰੀ ਪਹਿਰਾਵਾ ਧਾਰਨ ਕਰ ਲਿਆ। ਜਦ ਗੁਰੂ ਤੇਗ ਬਹਾਦਰ ਜੀ ਉਸ ਨੂੰ ਮਿਲਣ ਵਾਸਤੇ ਸੈਫਾਬਾਦ ਪੁੱਜੇ ਤਾਂ ਨਵਾਬ ਸੈਫ ਖਾਂ ਆਪ ਗੁਰੂ ਜੀ ਨੂੰ ਮਿਲਣ ਵਾਸਤੇ ਆਇਆ। ਗੁਰੂ ਜੀ ਨੇ ਉਸ ਦੇ ਬਾਗ ਵਿੱਚ ਡੇਰਾ ਲਾਇਆ। ਸੈਫ ਖਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਕੁਝ ਦਿਨ ਤਾਂ ਗੁਰੂ ਜੀ ਬਾਹਰ ਬਾਗ ਵਿੱਚ ਠਹਿਰੇ, ਪਰ ਫਿਰ ਸੈਫ ਖਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਉਹ ਉਸ ਦੀਆਂ ਬੇਗਮਾਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀਆਂ ਹਨ, ਇਸ ਲਈ ਮੇਰੇ ਮਹਿਲਾਂ ਵਿੱਚ ਨਿਵਾਸ ਕਰੋ। ਗੁਰੂ ਜੀ ਨੇ ਅੰਦਰ ਜਾਣਾ ਪ੍ਰਵਾਨ ਕਰ ਲਿਆ। ਉਹ ਗੁਰੂ ਜੀ ਨੂੰ ਘੋੜੇ ਉੱਤੇ ਚੜ੍ਹੇ ਹੀ ਅੰਦਰ ਲੈ ਗਿਆ ਅਤੇ ਮਾਤਾ ਗੁਜਰੀ ਅਤੇ ਮਾਤਾ ਨਾਨਕੀ ਜੀ ਵੀ ਪਾਲਕੀ ਵਿੱਚ ਹੀ ਅੰਦਰ ਗਈਆਂ। ਉਸ ਦੀਆਂ ਬੇਗਮਾਂ ਨੇ ਮਾਤਾ ਗੁਜਰੀ ਜੀ ਅਤੇ ਮਾਤਾ ਨਾਨਕੀ ਜੀ ਨੂੰ ਮੱਥਾ ਟੇਕਿਆ ਤੇ ਕੀਮਤੀ ਗਹਿਣੇ ਭੇਂਟ ਕੀਤੇ। ਸੈਫ ਖਾਨ ਨੇ ਗੁਰੂ ਜੀ ਨੂੰ ਇੱਕ ਸੁੰਦਰ ਮਕਾਨ ਵਿੱਚ ਠਹਿਰਾਇਆ। ਗੁਰੂ ਜੀ ਦੇ ਮਕਾਨ ਦੇ ਸਾਹਮਣੇ ਇੱਕ ਸੁੰਦਰ ਮਸੀਤ ਬਣੀ ਹੋਈ ਸੀ। ਜਦ ਗੁਰੂ ਸਾਹਿਬ ਨੇ ਉਸ ਮਸੀਤ ਨੂੰ ਵੇਖਿਆ ਤਾਂ ਕਹਿਣ ਲੱਗੇ, ਜਿੱਥੇ ਇੰਨੀ ਸੁੰਦਰ ਮਸੀਤ ਬਣੀ ਹੋਈ ਸੀ, ਉੱਥੇ ਮਕਾਨ ਦੀ ਕੀ ਲੋੜ ਸੀ? ਅਸੀਂ ਮਸੀਤ ਵਿੱਚ ਹੀ ਬੈਠ ਜਾਇਆ ਕਰਦੇ। ਸੈਫ ਖਾਨ ਨੇ ਕਿਹਾ, ਇਹ ਮੁਸਲਮਾਨਾਂ ਵਾਸਤੇ ਹੈ, ਤੁਸੀਂ ਨਵਾਂ ਧਰਮ ਚਲਾਇਆ ਹੈ, ਸ਼ਾਇਦ ਤੁਸੀਂ ਇਸ ਨੂੰ ਯੋਗ ਨਾ ਸਮਝਦੇ। ਗੁਰੂ ਜੀ ਨੇ ਫਰਮਾਇਆ ਕਿ ਉਹ ਕਿਸੇ ਧਰਮ ਨਾਲ ਵਿਤਕਰਾ ਨਹੀਂ ਕਰਦੇ, ਸਾਡੇ ਵਾਸਤੇ ਮਸੀਤਾਂ, ਮੰਦਰ ਸਭ ਬਰਾਬਰ ਹਨ। ਗੁਰੂ ਜੀ ਦੇ ਮਹਿਲ ਦੇ ਦੁਆਲੇ ਬਣੀ ਹੋਈ ਦੀਵਾਰ ਨੂੰ ਵੇਖ ਕੇ ਕਿਹਾ ਕਿ ਇਹ ਕੰਧਾਂ ਇੰਨੀਆਂ ਮਜ਼ਬੂਤ ਨਹੀਂ ਹਨ। ਸੈਫ ਖਾਨ ਨੇ ਕਿਹਾ ਕਿ ਉਹ ਦੁਬਾਰਾ ਮਜ਼ਬੂਤ ਕੰਧਾਂ ਬਣਾ ਦੇਣਗੇ। ਗੁਰੂ ਜੀ ਨੇ ਕਿਹਾ ਕਿ ਤੁਹਾਨੂੰ ਹੁਣ ਹੋਰ ਕੰਧਾਂ ਬਣਾਉਣ ਦੀ ਲੋੜ ਨਹੀਂ, ਕੋਈ ਸਮਾਂ ਆਵੇਗਾ ਕਿ ਇਹ ਕੰਧਾਂ ਇੱਕ ਮਜ਼ਬੂਤ ਕਿਲ੍ਹੇ ਦਾ ਰੂਪ ਧਾਰਨ ਕਰ ਜਾਣਗੀਆਂ। ਗੁਰੂ ਜੀ ਦੇ ਬਚਨਾਂ ਅਨੁਸਾਰ ਬਾਅਦ ਵਿੱਚ ਮਹਾਰਾਜਾ ਪਟਿਆਲਾ ਨੇ ਉਹਨਾਂ ਕੰਧਾਂ ਨੂੰ ਮਜ਼ਬੂਤ ਕਰਕੇ ਇੱਕ ਮਜ਼ਬੂਤ ਕਿਲ੍ਹਾ ਬਣਾ ਦਿੱਤਾ ਅਤੇ ਉਸ ਕਿਲ੍ਹੇ ਦਾ ਨਾਮ ਬਹਾਦਰਗੜ੍ਹ ਕਿਲ੍ਹਾ ਰੱਖਿਆ ਗਿਆ। ਸੈਫ ਖਾਨ ਨੇ ਗੁਰੂ ਜੀ ਦੀ ਸਵਾਰੀ ਲਈ ਇੱਕ ਸੁੰਦਰ ਘੋੜਾ ਭੇਂਟ ਕੀਤਾ। ਮਾਤਾ ਗੁਜਰੀ ਜੀ ਅਤੇ ਮਾਤਾ ਨਾਨਕੀ ਜੀ ਦੀ ਸਵਾਰੀ ਵਾਸਤੇ ਵੀ ਇੱਕ ਸੁੰਦਰ ਰੱਥ ਬਣਵਾਇਆ। ਗੁਰੂ ਜੀ ਉਸ ਪਾਸੋਂ 9 ਦਿਨ ਠਹਿਰੇ। ਨਵਾਬ ਸੈਫ ਖਾਂ ਹਰ ਵੇਲੇ ਗੁਰੂ ਜੀ ਪਾਸ ਬੈਠਾ ਰਹਿੰਦਾ ਅਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।